ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਫੇਰ ਸਮਾਂ ਬਣਿਆ ਹੈ, ਸਬੱਬ ਬਣਿਆ, ਸੰਗਤ ਨੇ ਸੁਨੇਹਾ ਲਾਇਆ ਸੀਗਾ ਕਿ ਪਰਿਵਾਰ ਤੀਕਰ ਪਹੁੰਚ ਕੀਤੀ ਜਾਵੇ। ਪਿੰਡ ਤੇਜਾ ਸਿੰਘ ਵਾਲਾ ਵਿਖੇ ਆਏ ਆ, ਤਰਨ ਤਾਰਨ ਤੋਂ ਕੁਛ ਹੀ ਦੂਰੀ ਤੇ ਪਿੰਡ ਆ। ਇਹ ਵੀਰ ਸੁਖਮਣੀ ਸਿੰਘ ਆ। ਤੁਸੀਂ ਸਾਰਿਆਂ ਨੇ ਇਸ ਵੀਰ ਦੀ ਪੋਸਟ ਵੇਖੀ ਸੀਗੀ। ਕੁਛ ਸੰਗਤ ਨੇ ਸਿੱਧੀ ਵੀ ਸੇਵਾ ਪਰਿਵਾਰ ਨੂੰ ਭੇਜੀ ਸੀਗੀ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਸਾਡੇ ਹਿੱਸੇ ਵੀ ਸੁਨੇਹਾ ਲੱਗਾ ਸੀਗਾ ਕਿ ਇੱਕ ਵਾਰੀ ਆਪ ਪਰਿਵਾਰ ਤੀਕਰ ਪਹੁੰਚ ਕਰੋ, ਇਹ ਜਿਹੜੀ ਸੇਵਾ ਭੇਜੀ ਉਹ ਪਰਿਵਾਰ ਤੀਕਰ ਪਹੁੰਚਦਾ ਕੀਤੀ ਜਾਵੇ। ਵੀਰ ਸੰਦੀਪ ਸਿੰਘ ਜੀ ਨੇ ਆਸਟ੍ਰੇਲੀਆ ਤੋਂ, ਉਹਨਾਂ ਨੇ 25,000 ਰੁਪਏ ਦੀ ਸੇਵਾ ਇਸ ਵੀਰ ਦੇ ਇਲਾਜ ਵਾਸਤੇ ਪਰਿਵਾਰ ਨੂੰ ਭੇਜੀ ਹੈ। ਵੀਰ ਅਮਰਜੀਤ ਸਿੰਘ ਨੇ ਸਪੇਨ ਤੋਂ, ਉਹਨਾਂ ਨੇ 10,000 ਰੁਪਈਆ ਸੇਵਾ ਭੇਜੀ ਹੈ ਜੀ। ਔਰ ਸਰਦਾਰ ਜਸਬੀਰ ਸਿੰਘ ਜੀ ਬੈਲਜੀਅਮ ਤੋਂ ਨੇ, ਉਹਨਾਂ ਨੇ 7000 ਰੁਪਈਆ ਸੇਵਾ ਇਸ ਪਰਿਵਾਰ ਲਈ ਭੇਜੀ, ਉਹ ਪਰਿਵਾਰ ਨੂੰ ਦੇਣ ਆਏ ਸੀਗੇ। ਟੋਟਲ 42,000 ਰੁਪਏ ਦੀ ਸੇਵਾ ਹੈ ਜੀ। ਵਾਹਿਗੁਰੂ ਦਾ। 42,000 ਰੁਪਏ ਦੀ ਸੇਵਾ ਆ, ਪਰਿਵਾਰ ਨੂੰ ਬੱਚੇ ਸੁਖਮਣੀ ਸਿੰਘ ਜੀ ਦੇ ਇਲਾਜ ਵਾਸਤੇ ਦਿੱਤੀ ਆ। ਇੱਕ ਉਸ ਦਿਨ ਵੀ ਬੇਨਤੀ ਕੀਤੀ ਤੇ ਅੱਜ ਫਿਰ ਬੇਨਤੀ ਹੈ ਕਿ ਅਰਦਾਸ ਜ਼ਰੂਰ ਕਰਿਓ, ਕਿਉਂਕਿ ਜਿੱਥੇ ਪਰਿਵਾਰ ਬੜੀ ਔਖੀ ਘੜੀ ਦੇ ਵਿੱਚ ਨਿਕਲ ਰਿਹਾ ਵਾ, ਇਲਾਜ ਵੀ ਹੋ ਰਿਹਾ ਵਾ, ਕਿਉਂਕਿ ਇਲਾਜ ਵੀ ਜ਼ਰੂਰੀ ਆ, ਦਵਾਈਆਂ ਵੀ ਜ਼ਰੂਰੀ ਨੇ। ਜੇ ਦਵਾਈਆਂ ਦੇ ਨਾਲ ਦੁਆਵਾਂ ਮਿਲ ਜਾਣ, ਅਰਦਾਸਾਂ ਹੋ ਜਾਣ, ਤੇ ਉਹਦਾ ਹੋਰ ਜ਼ਿਆਦਾ ਮਹੱਤਵ ਬਣ ਜਾਂਦਾ ਹੈ। ਪਰਿਵਾਰ ਵੱਲੋਂ ਵੀ ਔਰ ਬਾਬਾ ਦੀਪ ਸਿੰਘ ਚੈਰੀਟੇਬਲ ਟਰਸਟ ਪੱਟੀ ਵੱਲੋਂ ਸਹਿਯੋਗ ਕਰਨ ਵਾਲੇ ਵੀਰਾਂ ਦਾ ਧੰਨਵਾਦ ਆ। ਹੋਰ ਵੀ ਸੰਗਤ ਨੂੰ ਬੇਨਤੀ ਆ, ਜਿੱਥੋਂ ਤੱਕ ਵੀ ਇਹ ਵੀਡੀਓ ਪਹੁੰਚਦੀ ਹੈ, ਇਹਨੂੰ ਸ਼ੇਅਰ ਵੀ ਜ਼ਰੂਰ ਕਰਿਓ। ਤੁਸੀਂ ਸਾਨੂੰ ਫੋਨ ਕਰਕੇ ਪਰਿਵਾਰ ਬਾਰੇ ਪੂਰੀ ਜਾਣਕਾਰੀ ਲੈ ਸਕਦੇ ਹੋ, ਪਰਿਵਾਰ ਦੇ ਨਾਲ ਸਿੱਧੀ ਗੱਲ ਵੀ ਕਰ ਸਕਦੇ ਹੋ, ਕਿਉਂਕਿ ਉਸ ਦਿਨ ਵੀ ਦੱਸਿਆ ਕਿ ਡਾਕਟਰਾਂ ਮੁਤਾਬਕ ਹੈ ਕਿ ਕਿੰਨਾ ਸਮਾਂ ਲੱਗਦਾ, ਇਸ ਬਾਰੇ ਹਾਲੇ ਕੋਈ ਪਤਾ ਨਹੀਂ। ਨਰਸ ਕੇਅਰ ਦਾ ਘਰੇ ਪ੍ਰਬੰਧ ਕੀਤਾ ਹੋਇਆ, ਇੱਕ ਲੇਡੀਜ਼ ਬੱਚੇ ਦੇ ਕੋਲ ਰਹਿੰਦੀ ਆ ਹਰ ਵੇਲੇ। ਹਰ ਮਹੀਨੇ 40-45 ਹਜ਼ਾਰ ਰੁਪਇਆ ਉਹਦਾ ਵੀ ਖਰਚਾ ਬਣਦਾ ਆ, ਰਹਿਣ ਸਹਿਣ ਦਾ ਖਰਚਾ ਵੀ ਆ, ਦਵਾਈਆਂ ਦਾ ਖਰਚਾ ਵੀ ਆ, ਤੇ ਪਰਿਵਾਰ ਲਈ ਇੰਨਾ ਪ੍ਰਬੰਧ ਕਰਨਾ ਬੜਾ ਔਖਾ ਆ। ਬੱਚੇ ਦੇ ਜਿਹੜੇ ਪਿਤਾ ਜੀ ਨੇ, ਉਹ ਕਿਰਤ ਕਰਦੇ ਨੇ, ਟੇਲਰ ਮਾਸਟਰ ਦਰਜੀ ਦੀ ਕਿਰਤ ਕਰਦੇ ਨੇ, ਕੋਈ ਬਹੁਤ ਜ਼ਿਆਦਾ ਕਮਾਈ ਦਾ ਸਾਧਨ ਨਹੀਂ ਹੈਗਾ। ਫਿਰ ਬੇਨਤੀ ਆ, ਤੁਸੀਂ ਵੀ ਜੇ ਬੇਨਤੀ, ਜਿਨ੍ਹਾਂ ਨੇ ਸੇਵਾ ਭੇਜੀ, ਜੇ ਧੰਨਵਾਦ ਕਰਨਾ ਚਾਹੋ ਤਾਂ।
ਬਹੁਤ ਬਹੁਤ ਮਿਹਰਬਾਨੀ ਸੇਵਾ ਕਰਨ ਵਾਲਿਆਂ ਦੀ, ਪਰਮਾਤਮਾ ਆਸਾਂ ਮੁਰਾਦਾਂ ਪੂਰੀਆਂ ਕਰੇ, ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰੇ ਵਾਹਿਗੁਰੂ।
ਕੋਈ ਸੰਗਤ ਨੂੰ ਹੋਰ ਸੁਨੇਹਾ ਤੁਸੀਂ?
ਠੀਕ ਆ, ਸੁਨੇਹਾ ਕਿ ਬਸ ਬੱਚੇ ਦੇ ਵਾਸਤੇ ਅਰਦਾਸ ਕਰਨਾ, ਅਰਦਾਸਾਂ ਨਾਲ ਹੀ ਠੀਕ ਹੋ ਜੇ, ਵਾਹਿਗੁਰੂ ਕਿਸੇ ਦੀ ਸੁਣ ਲੇ।
ਤੁਹਾਡਾ ਵੀ ਸਾਰਿਆਂ ਦਾ ਫੇਰ ਇੱਕ ਵਾਰੀ ਧੰਨਵਾਦ ਕਰਦੇ ਹਾਂ ਪਰਿਵਾਰ ਵੱਲੋਂ ਵੀ, ਜਿਨ੍ਹਾਂ ਨੇ ਸਹਿਯੋਗ ਕੀਤਾ ਹੈ। ਪਰਿਵਾਰ ਨੂੰ ਹਾਲੀ ਹੋਰ ਸਹਿਯੋਗ ਦੀ ਲੋੜ ਹੈ ਜੀ। ਰਲ ਮਿਲ ਕਰਕੇ ਸਤਿਗੁਰੂ ਦੇ ਦਿੱਤੇ ਵਿੱਚੋਂ ਤਿਲ ਫੁੱਲ ਜ਼ਰੂਰ ਯਤਨ ਕਰਿਓ। ਮੰਗਣਾ ਬਹੁਤ ਔਖਾ ਹੁੰਦਾ ਹੈ, ਪਰ ਮਜਬੂਰੀਆਂ ਕਿਸੇ ਵੇਲੇ ਬੰਦੇ ਨੂੰ ਮੰਗਣ ਵਾਸਤੇ ਲਾ ਦਿੰਦੀਆਂ ਨੇ, ਕਿਉਂਕਿ ਮੈਂ ਉਸ ਦਿਨ ਵੀ ਜ਼ਿਕਰ ਕੀਤਾ ਸੀ, ਪਰਿਵਾਰ ਨੇ ਆਪਣੀ ਜਮ੍ਹਾਂ ਪੂੰਜੀ ਭੈਣ ਭਰਾਵਾਂ ਕੋਲੋਂ, ਰਿਸ਼ਤੇਦਾਰਾਂ ਕੋਲੋਂ ਫੜ ਦੜ ਕੇ ਤਕਰੀਬਨ 13 ਲੱਖ ਰੁਪਈਆ ਵੀਰ ਦੇ ਇਲਾਜ ਉੱਤੇ ਲਾ ਚੁੱਕੇ ਨੇ ਜੀ। ਹਾਲੇ ਹੋਰ ਕਿੰਨਾ ਸਮਾਂ ਆ? ਸਤਿਗੁਰੂ ਅੱਗੇ ਅਰਦਾਸ ਤੇ ਇਹੋ ਹੀ ਆ ਕਿ ਜਿੰਨੀ ਜਲਦੀ ਹੋ ਸਕੇ ਸਿਹਤਯਾਬੀ ਮਿਲੇ, ਤੰਦਰੁਸਤੀ ਮਿਲੇ, ਦਵਾਈਆਂ ਤੋਂ ਛੁਟਕਾਰਾ ਹੋਵੇ। ਪਰ ਉਹ ਵੀ ਉਹਦੇ ਹੁਕਮ ਦੇ ਵਿੱਚ ਕਿ ਜਿੰਨਾ ਸਮਾਂ ਦੁੱਖ ਲਿਖਿਆ ਉਹ ਕੱਟਣਾ ਹੀ ਪੈਣਾ ਹੈ ਜੀ। ਰਲ ਮਿਲ ਕਰਕੇ ਸਹਿਯੋਗ ਕਰਿਓ, ਤੁਹਾਡੇ ਧੰਨਵਾਦੀ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।